ਐਵੇਂ ਉਹ ਤਾਂ ਫਿਰ ਜੀ ਕਿਵੇਂ ਲੱਗੂਗਾ?
ਢਿੱਲਾ ਜਿਹਾ ਮੂੰਹ ਕਰਦੀ ਉਦੋਂ ਗੁਰਦਾਰਾ ਨਹੀਂ ਛੱਡਿਆ ਕੋਈ, ਇੱਥੇ ਜਹਾਜ਼ ਨਹੀਂ ਚੜਾਇਆ। ਮਾਸੜਾ ਮਾਸੀ ਤੈਨੂੰ ਕੱਲੇ ਨੂੰ ਛੱਡ ਕੇ ਜਾ ਵੜਦੀ, ਦੇਖ ਲਾ। ਹੈ
ਕੱਲੇ ਆਏ, ਕੱਲੇ ਜਾਣਾ।
ਓਕੇ, ਚਲੋ ਬਈ। ਹੁਣ ਫਿਰ ਹੁਣ ਤੇਰਾ ਜੀ ਲੱਗ ਜੂਗਾ। ਹਾਈ ਹਾਈ ਏ ਏ ਰੂਪੀ
ਰੋਣ ਲੱਗ ਜਾਣਾ ਰੋ ਰਵਾਏਗਾ ਕਿੱਧਰ
ਏ ਹੁਣ ਢਿੱਲਾ ਜਿਹਾ ਮੂੰਹ ਕਰਦੀ ਉਦੋਂ ਗੁਰਦਾਰਾ ਨਹੀਂ ਛੱਡਿਆ ਕੋਈ, ਇੱਥੇ ਜਹਾਜ਼ ਨਹੀਂ ਚੜਾਇਆ।
ਉਹਦੇ ਮੀਤੇ ਦੇ ਤਾਂ ਬਾਹਲੇ ਆ ਚੱਕਰ ਦੇ ਚੱਕਰ ਦੇ ਮੁੰਡੇ ਵਾਧਾ ਇੱਕ ਨੱਥਵਾਲ ਦੇ।
ਇਹ ਰੋਈ ਰੋਈ ਆ ਰੋਈ ਜਾਂਦੀ ਆ।
ਕਿਆ ਕਾਹ ਤੋਂ ਰੋਂਦੀ ਆ?
ਆਹ ਤਾਂ ਰਵਾਈ ਆ, ਤੈਂ ਰਵਾਈ ਆ।
ਹਾਏ ਹਾਏ ਰੀ ਰੋਣ ਲੱਗੀ, ਦੇਖ ਲਾ ਲੈ ਤੇਰੀ ਕੁੜੀ।
ਐਵੇਂ ਰੋਂਦੀ? ਉਦੋਂ ਦੀ ਤਾਂ ਕਹਿੰਦੀ ਸੀ ਵੀਜ਼ਾ ਨਹੀਂ ਆਉਂਦਾ, ਵੀਜ਼ਾ ਨਹੀਂ ਆਉਂਦਾ, ਨੱਕ ਰਗੜ ਰਗੜ ਕਮਲੀ ਹੋਈ ਪਈ ਸੀ।
ਹਾਂ, ਉਹੀ ਤਾਂ ਗੱਲ ਆ। ਹਾਂ
ਆਹੋ, ਹੁਣ ਰੋਂਦੀ ਆ। ਆਹ ਤਾਂ ਇੱਕ ਹੈ ਤਾਂ ਸਹੀ ਤੇਰੇ ਕੋਲ।
ਸਹੀ। ਹਾਂ, ਨਾਲੇ ਉੱਥੇ ਕਿਹੜਾ ਕਦੇ ਉੱਪਰੀ ਥਾਂ ਤੇ ਜਾਂਦਾ, ਘਰੇ ਤਾਂ ਚੱਲਿਆ।
ਮਸਾਂ ਭਾਈ ਭਾਈ ਇਕੱਠੇ ਹੋਣੇ ਆ ਇੱਥੇ।
ਇਹਦਾ ਇਹ ਸੱਚੀ ਰੋਪੀ ਯਾਰ, ਮਾਛੜ ਵੀ ਅੱਛੀ ਜਾਂਦਾ।
ਕੱਲ ਵੀ, ਕੱਲ ਕਿਉਂ ਪਰਸੋਂ ਵੀ ਤੇਰੇ ਖੜੇ ਮੇਰੇ ਕੋਲੇ ਖੜਾ ਭਾਈ, ਇਹ ਕੋਲ ਰੋਈ ਜਾਵੇ, ਕੀ ਹੋ ਗਿਆ?
ਚੱਲ ਕੋਈ ਨਾ,
ਕਹਿੰਦਾ ਮੁੰਡੇ ਦੇ ਰੋਈ।
ਅੱਜ ਤਾਂ ਪੀਤੇ ਦਾ ਵੀ ਪੂਰਾ ਮੂੰਹ ਨਿਕਲਿਆ ਪਿਆ। ਜਦੋਂ ਦੇਖਿਆ ਮੈਂ ਬੈਠਾ ਨਾ, ਘਰ ਛੱਡਣਾ ਬਹੁਤ ਔਖਾ। ਚੱਲ ਬਸ ਚੁੱਪ। ਕੀ ਹੋ ਗਿਆ? ਜੀ ਨਹੀਂ ਲੱਗਦਾ ਹੈ? ਜੀ ਨਹੀਂ ਲੱਗਦਾ?
ਹੌਲੀ ਹੌਲੀ ਇਹਨੂੰ ਵੀ
ਆ ਲੈ, ਉਹ ਮੁਰਗੇ ਵੀ ਇਹਨਾਂ ਦੇ ਰੋਣ ਲੱਗ ਗਏ ਯਾਰ। ਹੈ ਉਹ ਦੇ ਲੈ, ਉਹਦੇ ਦਾ ਮੁਰਗੇ ਵੀ ਰੋਣ ਲੱਗ ਗਏ। ਲੈ ਉਹ ਇਹਨਾਂ ਨੇ ਵੀ ਪੂਰਾ ਗਾਹ ਪਾਤਾ। ਉਹ ਵੀ ਸਟਾਰਟਰ ਜਾਂ ਥੱਲੇ ਸੱਟ ਗਈ ਤੈਨੂੰ ਦੇਖ ਕੇ।
ਲੈ।
ਹੈ ਤੁਸੀਂ ਕਰ ਦੇਣਾ ਕੰਮ ਸ਼ੁਰੂ, ਮੈਨੂੰ ਲੱਗਦਾ ਬਾਜੇ ਵਾਲਾ। ਲੈ ਬੱਲਾ, ਹੁਣ ਸਾਡਾ ਕੰਮ ਹੋਊਗਾ,
ਐਂ ਕਰ, ਚੱਲ ਬਾਹਮਣਾ ਵਾਰੀ ਆਪਣੀ ਵਾਰੀ ਹੈਗੀ। ਚੱਲ ਹੁਣ ਹੁਣ ਨਾ ਦਵੀਂ।
ਸਾਡਾ ਹੋਊ ਕੰਮ ਹੁਣ ਬਈ।
ਦੀ ਭੈਣ ਦੀ ਭੱਜ ਲਾ ਲਾ ਦੁਬਾਰਾ।
ਇੱਥੋਂ ਆ ਕੇ ਹੋਊ ਕੰਮ, ਇੱਥੋਂ ਆ ਕੇ ਕੰਮ ਹੋਣਾ ਆਪਣਾ। ਆ ਲੈ ਵੀ, ਆ ਲੈ, ਇੱਧਰ ਵੀ ਹੋ ਗਈ ਆਪਣੀ ਡਬਲ ਹਨਾ।
ਉਹ ਲੈ ਡਬਲ ਹੋ ਗਈ ਇਹਨਾਂ ਦੀ ਐਂ ਕਰ,
ਹਾਂ ਹਾਂ, ਹੋ ਗਈ, ਹੋ ਗਈ।
ਆ ਲੈ ਵੀ,
ਹੋ ਗਈ।
ਹੁਣ ਨਾ
ਇਹਨਾਂ ਦੀਆਂ ਵੀ ਡਬਲ ਆ।
ਆਪਾਂ ਤਾਂ ਹੁਣ ਇੱਕ ਇੱਕ ਹੀ ਆਈ ਆ।
ਸਪ੍ਰਿੰਟ ਛੱਡੀ।
ਚੱਲ ਆਹ ਤਾਂ ਕੰਮ ਹੀ ਹੋਰ ਹੋ ਗਿਆ।
ਆ ਲੈ, ਆਏ ਮਗਰ ਲਈ, ਮਗਰ ਲਾ।
ਹੁਣ ਨਾ ਹੁਣ ਨਾ ਸਪ੍ਰਿੰਟ ਛੱਡੀ ਛੋਟਿਆ।
ਚੱਲ ਵੀ ਚੱਲ, ਉਹ ਮਗਰ ਲਈ। ਹਾਂ ਹਾਂ, ਮਗਰ ਲਾ, ਮਗਰ। ਹੋ ਗਿਆ ਕੰਮ, ਆ ਲੈ ਹੋ ਗਿਆ ਕੰਮ ਬਈ।
ਮਾਮਾ ਜਿੱਤ ਗਿਆ, ਮਾਮਾ ਜਿੱਤ ਗਿਆ, ਮਾਮਾ ਜਿੱਤ ਗਿਆ।
ਉਹ ਤੁਰਦੀ ਦੀ ਇਹਦਾ ਲੈ ਕੇ ਅੰਦਰ,
ਹੋਇਆ ਨਹੀਂ ਅਜੇ ਤਾਂ। ਤੂੰ ਤਾਂ ਪੁੱਤਰ
ਚੱਲ, ਐਂ ਤੇ ਪੀਤਾ ਵੀ ਲੈ ਲਿਆ।
ਇਹਦਾ ਖੜੇ ਹੀ ਰਹਿ ਗਏ ਆਪਾਂ।
ਕਚੀ ਕਚੀ ਜੀ।
ਆਏ ਓਏ,
ਉਹ ਲੈ ਬਾਹਮਣਾ ਕਿਤੇ ਕੰਮ ਨਾ ਕਰਾ ਲਈ।
ਹਲਾ ਵੀ।
ਐਂ ਤੇ ਪੀਤੇ ਨੂੰ ਇੱਥੇ ਨਾ ਸੱਪ ਡੱਸ ਜੇ।
ਹਾਏ ਹਾਏ, ਹੁਣ ਹੁਣ ਤਾਂ ਜਮਾ ਹੀ ਨਹੀਂ ਆਉਣਾ।
ਆਹ ਤਾਂ ਬਾਹਲੀ ਮਾੜੀ ਹੋਈ ਯਾਰ, ਇਹਦਾ ਖੜੇ ਹੀ ਖੜਾਤੇ ਰਹਿ ਗਏ।
ਕੀ ਰੌਂਡੀ ਪਾਈ ਇਹਨਾਂ ਨੇ, ਰੌਂਡੀ ਪਾਈ ਆ ਬਈ।
ਰੋਂਡ ਪਾਈ ਆ ਇਹਨਾਂ ਨੇ।
ਹਾਂ ਜਾਂ ਦੱਸੋ ਬਰਗਰ ਕਿਹੜੇ ਕਰਾਉਣੇ ਆ?
ਲਾਉਣ ਤੂੰ ਕਰੇਗਾ ਹੁਣ ਬਾਹਰ ਤੂੰ ਜਾਣਾ,
ਕਿਹੜੀ ਡਿਸ਼ ਖਾਣੀ ਹੈ?
ਗਈ ਗੱਲ ਆ ਵੀ ਪਾਰਟੀ ਤਾਂ ਇਹਦੀ ਬਣਦੀ ਆ।
ਬਾਹਰ ਤੂੰ ਜਾਣਾ,
ਆਹ ਆਖਰੀ ਗੇਮ ਲਾਈ ਆ ਤੇਰੇ ਨਾਲ ਅਸੀਂ,
ਕਿਹੜਾ ਜਾਊ ਤੁਹਾਡੇ ਤੇ ਹੁਣ ਅੱਡੇ ਤੇ?
ਆਖਰੀ ਗੇਮ ਲਾਈ ਆ ਤੇਰੇ ਨਾਲ ਲੁੱਡੋ ਅਸੀਂ ਅੱਜ।
ਹੈ
ਕੀ ਤੋਂ ਗੇਮ
ਉਹੀ ਤਾਂ ਗੱਲ ਆ।
ਸਾਈਕਲ ਦਾ ਨੰਬਰ ਹੈਗਾ ਬਾਬੀ?
ਕਿਵੇਂ ਛੱਲੇ ਪਵਾਇਆ,
ਮੇਰਾ ਹਾਲਾ ਜਦੋਂ ਹੋਰਾਂ ਤੋਂ ਖਾਣੇ ਹੁੰਦੇ ਆ, ਉਹਦੀ ਉਹਦੀ ਲਾ ਦਿੰਦਾ ਹੁੰਦਾ ਫੋਨ।
ਉਹਦਾ ਬਥੇਰੀਆਂ ਚਾਂਪਾਂ ਖਾਧੀਆਂ ਤੂੰ।
ਕਿਵੇਂ ਛੱਲੇ ਮਾਮਾ, ਕਿਵੇਂ ਛੱਲੇ ਪਵਾਇਆ ਮੁੱਛਾਂ ਦੇ, ਕਿਵੇਂ ਛੱਲੇ ਪਵਾਇਆ ਮੁੱਛਾਂ ਦੇ।
ਹੈ ਆਹ ਵਧੀਆ ਯਾਰ ਜਿਹੜਾ ਅੱਜ ਤੂੰ ਜੂੜਾ ਕੀਤਾ।
ਮੈਂ ਆਹ ਤਾਂ ਮੈਨੂੰ ਬਾਲ ਖਲਵਾ ਕੇ ਵੀਡੀਓ ਬਣਾਉਂਦਾ ਸੀਗਾ।
ਕਿਉਂ ਤੂੰ ਕਹ ਮਾਨਤਾ ਮੈਂ
ਬੌਸ ਨਹੀਂ ਕਹਿੰਦਾ, ਕਹਿੰਦਾ ਤੂੰ ਕਹਿੰਦਾ ਸਲਮਾਨ, ਦੂਜਾ ਸਲਮਾਨ ਲੱਗਦਾ, ਸਲਮਾਨ।
ਫੇਮਸ ਹੋ ਜੂ ਨਾ।
ਇਹਦੇ ਮਗਰ ਨਾ ਲੱਗਿਆ ਕਰ।
ਡੌਲਾ ਦਾ ਦਿਖਾ ਦੇ ਇਹਨੂੰ।
ਇਹ ਪੈਸੇ ਪੂਸੇ ਦਿੰਦਾ ਹੁੰਦਾ ਤੈਨੂੰ ਯਾਰ?
ਨਹੀਂ, ਉਦਣ ਇੱਕ ਟੁੱਟੇ ਸੌ ਰੁਪਈਏ ਸੀਗੇ ਦੇ ਗਏ। ਨਹੀਂ।
ਟੁੱਟੇ ਜੇ ਸੌ ਰੁਪਇਆ ਦਿੱਤਾ।
ਹਾਂ।
ਓ ਜਾ ਯਾਰ, ਮਾੜੀ ਗੱਲ ਆ ਫਿਰ ਤਾਂ ਇਹਦੀ।
ਹੂੰ ਮੈਂ ਕਿਹਾ ਮੈਨੂੰ ਵੱਧ ਦੇ, ਕਹਿੰਦਾ ਕਿ
ਹਜ਼ਾਰ ਵੀਡੀਓ ਬਣਾ ਦਿੱਤੀ ਤੈਨੂੰ, ਰੁਪਿਆ ਸੌ ਦਿੱਤਾ ਇਹਨੇ। ਚੱਲ ਤੂੰ ਸ਼ੁਕਰ ਕਰ ਤੈਨੂੰ।
ਉਹ ਆ ਉਹਦਾ ਤੈਨੂੰ ਦੇਖਦੇ ਰਹੇ ਨੇ।
ਐਵੇਂ ਦੋ ਹਜ਼ਾਰ ਤਾਂ ਮੇਰੇ ਕਰਕੇ ਹੀ ਵਧੇ ਆ, ਨਹੀਂ ਤਾਂ ਆਪ ਕੀ ਕਰਦਾ।
ਸਹੀ ਗੱਲ ਆ।
ਮੈਂ ਨਾ ਬਈ ਉਸਤਾਦ ਆ ਤੂੰ ਮੇਰਾ। ਉਹ ਨਹੀਂ ਯਾਰ, ਨਹੀਂ ਬਈ ਮੇਰਾ ਸ਼ੌਂਕ ਨਹੀਂ ਮੈਂ ਆਉਣਾ ਤੁਹਾਡੇ ਕੋਲ। ਨਹੀਂ ਨਹੀਂ ਬਈ, ਮੈਂ ਰੀਝ ਸੀਗੀ, ਮੈਂ ਉਸਤਾਦ ਆ ਤੂੰ ਮੇਰਾ।
ਇੱਕ ਮਿੰਟ। ਨਹੀਂ ਨਹੀਂ, ਬਸ ਬਈ ਚਾਹ ਤਾਂ
ਮੁੰਡਾ ਸਾਡੇ ਘਰੇ ਪਹਿਲੀ ਵਾਰ ਆਇਆ। ਨਹੀਂ ਆਇਆ। ਪ੍ਰੇਮ ਨਹੀਂ ਸ਼ਗਨ ਦੇ ਗਏ। ਮਾਮਾ ਹੀ
ਪਾਇਆ ਆ ਦਿਹਾੜੀ ਓਏ,
ਹਾਂ ਦਿਹਾੜੀ ਮੈਂ ਕਹਿੰਦਾ ਮੇਰੀ ਪੂਰੀ ਪੈ ਗਈ। ਮੈਂ ਕਿਹਾ ਹੁਣ ਤਾਂ ਨਜ਼ਾਰਾ ਤੇ ਹੈਂ, ਮੇਰੇ ਕੋਲ ਤਾਂ ਕੁਛ ਨਹੀਂ।
ਗੇੜਾ ਲਾ ਕੇ ਆਇਆ ਅੱਜ। ਕਿਉਂ
ਬਸ ਆਪਾਂ ਹੀ ਗੂਗਲ ਪੇ ਐ ਵੰਡ ਵੁੰਡ ਤੇ ਗੂਗਲ ਪੇ ਕਰਾਏ ਆ।
ਗਰਾਹੀ ਕਰਕੇ ਆਇਆ?
ਮੈਂ ਕਿਹਾ ਥੋੜੀ ਗੱਡੀ ਚੱਲਣੀ ਆ।
ਹੂੰ ਕਾ ਕਦੋਂ ਕੁ ਤੁਰਨਾ ਹਜੇ ਤੂੰ?
ਸਮਝ ਗਿਆ ਨਾ, ਸਕੈਨ ਕਰੋ। ਮੈਂ ਕਿਹਾ ਬਸ ਆ ਜਾਣਾ।
ਆ ਨਿਕਲ, ਬਹੁਤ ਟਾਈਮ ਹੋ ਗਿਆ।
ਜਾ ਫਿਰ।
ਜਾਣ ਤਾਂ ਦੇ ਦੇਣਗੇ, ਬਿੱਲ ਬਣਾਉਣਾ ਚਾਹੀਦਾ। ਬਿੱਲ ਬਣਾਇਆ ਵਾ ਇਹਦਾ
ਫਿਰ ਤਾਂ ਜਾਂ ਬਿੱਲ ਤੇ ਤਾਂ ਜਾਣ ਦੇ ਦੇਣਗੇ।
ਐਂਡ ਆਹ ਬਿੱਲ ਤੇ ਤਾਂ ਜਾਣ ਤਾਂ ਦੇ ਦੇਣਗੇ।
ਬਿੱਲ ਉਹ ਕਹਿੰਦਾ ਬਿੱਲ ਬਣਾ ਰਹੀ ਅੱਗੇ ਬਿੱਲ ਬਣਾ ਕੇ ਲੈ ਗਿਆ ਜਦੋਂ ਪਹਿਲਾਂ।
ਹੂੰ ਆਹ ਮੁੰਡਾ ਵਿਚਾਰਾ ਯਾਰ ਰੋਣ ਲੱਗ ਗਿਆ, ਤੁਸੀਂ ਰਵਾਤਾ ਇਹਨੂੰ। ਹੋਰ ਇਹ ਕਹਿੰਦਾ ਮੇਰਾ ਜੀ ਨਹੀਂ ਲੱਗਦਾ।
ਮਾਮੇ ਨਾਲ ਜੀ ਲਾ ਲਿਆ ਕਰੀ, ਮਾਮੇ ਨਾਲ ਲਾ ਲਿਆ।
ਹੋਰ ਯਾਰ,
ਹਾਂ, ਕਿਹਦੇ ਨਾਲ?
ਤੇ ਹੋਰ ਇਹਦਾ ਵਿਚਾਰਾ ਉੱਧਰ ਦਾ ਨੂੰ ਇਹਦਾ ਰੋਈ ਗਿਆ ਉੱਥੇ, ਇਹਦਾ ਰੋਣ ਲੱਗ ਗਿਆ ਮੁੰਡਾ ਵਿਚਾਰਾ। ਓਏ ਕੋਈ ਦਾ ਕੋਈ ਦਾ ਕੋਈ ਜਾਂਦਾ ਯਾਰ ਵਿਚਾਰਾ।
ਓਏ ਹਾਏ ਹਾਏ ਹਾਏ, ਰੋਣਾ ਕਿਉਂ? ਲੈ ਮੈਂ ਯਾਰ ਨੂੰ ਦੱਸ ਤੇਰੇ ਕੋਲ ਹੀ ਆ। ਰੋਈ ਜਾਂਦਾ ਲੈ, ਹੈ ਰੋਈ ਕਿਉਂ ਜਾਂਦਾ?
ਉਦੋਂ ਵੀ ਬਾਬੇ ਮੂਹਰੇ ਅੱਧਾ ਤਾਂ ਇਹਨੇ ਨੱਕ ਘਸਾ ਲਿਆ ਰਗੜ ਰਗੜ ਬਾਬੇ ਮੂਹਰੇ।
ਆ ਉਹੀ ਤਾਂ ਹੈ।
ਚੜ ਜਾਏਂਗੀ, ਤੂੰ ਵੀ ਚੜ ਜਾਏਂਗੀ ਜਹਾਜ਼।
ਚਲੋ ਵੀ ਚਲੋ,
ਆ ਕਿਹਦਾ ਰਹਿ ਗਿਆ ਬਰਗਰ? ਖਾਦਾ ਨਹੀਂ।
ਫੜ ਲਾ ਫੜ ਲਾ ਅੱਜ ਤਾਂ।
ਆ ਬਰਗਰ ਚੱਕੋ, ਕਿਹਦਾ ਰਹਿ ਗਿਆ?
ਚਲੋ ਜੀ, ਹੋ ਗਈਆਂ ਫੋਟੋਆਂ।
ਆ ਦਾਦਾ ਤੇਰਾ ਉਹ?
ਕਿਵੇਂ ਆ ਮੁੰਡੇ, ਠੀਕ ਹੈ?
ਆ ਪਿੱਲਾ ਖਬਰੇ ਨਾ ਦਾੜੀ ਆ।
ਹਾਂ, ਦਾੜੀ ਦਾ ਰਾਜਸਥਾਨੀਆਂ ਵਾਂਗੂ ਰੱਖੀ ਫਿਰਦਾ ਬਾਈ। ਦਾਦੇ ਨੂੰ ਵੀ ਉਠਾ ਲਓ ਆਪਦੇ ਨੂੰ, ਉਹ ਦਾਦੇ ਨੂੰ ਉਠਾਓ। ਆ ਗਿਆ ਪਟਵਾਰੀ। ਤੂੰ ਪਹਿਲਾਂ ਹੀ ਭਜਾ ਲਿਆ ਨੇ, ਫਰਦਾਂ ਕੱਢਣੀਆਂ ਜੀ ਉੱਥੇ। ਹੈਂ ਗੋਗੀ, ਗੋਗੀ ਦੀ ਦਿਹਾੜੀ ਮਾਰਤੀ ਤੂੰ, ਦੋ ਚਾਰ ਹਜ਼ਾਰ ਰੁਪਈਆ ਮਾਰਤਾ ਤੇਰਾ। ਹੜ ਜਾਂ ਤਾਂ ਹੁਣ ਪੌਣ ਪੈ ਜਾਣੀਆਂ, ਨਹੀਂ ਤਾਂ ਪੰਜ ਵਜੇ ਜਾ ਵੜੀ। ਪੈ ਜਾਣੀਆਂ ਦਸ ਮਿੰਟ, ਪੰਜ ਮਿੰਟ ਰਹਿ ਗਏ ਪੌਣ ਪੈਣ ਚ। ਪੰਡਤ ਪੁੰਡਤ ਤਾਂ ਨਹੀਂ ਆਪਣੇ ਹੈਗਾ ਕੋਈ ਬੱਚਾ? ਪੌਣ ਪੈਣ ਵਾਲੀ ਆ। ਆਹ ਲੈ ਵੀ, ਕੀ ਹੋ ਗਿਆ? ਹਾਂ, ਰੁਕ ਜਾ ਵੀ, ਰੁਕ ਜਾ। ਤੂੰ ਨਹੀਂ ਜਾਣਾ ਹੁਣ?
ਜਦੋਂ ਜੀ ਕਿਤੇ ਜਾਵੜਾਂਗੇ ਆਪਾਂ ਕਿਹੜਾ ਵੀਜ਼ਾ ਲਵਾਉਣਾ
ਐ ਮਾਸੀ ਕਿਹੜੇ, ਮਾਸੀ ਕਿਹੜੇ ਸ਼ਹਿਰ ਚ ਜਾਣਾ ਵਾ?
ਜਿਹੜਾ ਜੀ ਜੀ ਕੀਤਾ ਉਧਰਲੇ ਨੂੰ ਚੜ ਜਾਂਗੇ।
ਨਹੀਂ, ਨਾਂ ਤਾਂ ਲੈ, ਅੱਗੇ ਨਾਂ ਲੈਣੀ ਹੁੰਨੀ ਆ।
ਨੇਪਾਲ ਚ ਨਾ ਨਾ ਲਾਏ ਹੁਣ, ਨੇਪਾਲ ਚ ਨਾ ਲਾਏ ਹੁਣ ਵੀ ਜਾ ਸਕਦੇ ਆ, ਟੋਰਾਂਟੋ ਚ ਵੀ ਜਾ ਸਕਦੇ ਆ, ਵਿਨੀਪੈਗ ਵੀ ਜਾ ਸਕਦੇ ਆ।
ਹਾਂ ਹਾਂ, ਮੰਮੀ ਤੂੰ ਕਿੱਥੇ ਜਾਣੀ ਹੁੰਨੀ ਆ? ਦੇਖੀ,
ਮੈਂ ਨਹੀਂ ਜਾਣਾ ਗਾ ਕਿਤੇ।
ਉਹ ਨਾ ਨਾਂ ਤਾਂ ਲੈ ਕੇ ਦਿਖਾ ਦੇ ਤੂੰ ਵੀ, ਮਾਸੀ ਨੂੰ ਤੇਰਾ ਸਾਰੇ ਨਾਂ ਆਉਂਦੇ ਆ।
ਮਾਸੀ ਵਾ ਮਾਸੀ ਦੇ ਯਾਦ ਰਹਿੰਦੇ, ਮੇਰੇ ਨਹੀਂ ਯਾਦ।
ਲੈ, ਇਹ ਤਾਂ ਫਿਰ ਗਲਤ ਗੱਲ ਆ।
ਨਾ, ਮੈਂ ਨਹੀਂ ਜਾਣਾ।
ਹਾਂ,
ਤੂੰ ਤਾਂ ਪੜ੍ਹੀ ਆ, ਮੈਂ ਤਾਂ ਅਨਪੜ੍ਹ ਆ।
ਮੈਂ ਵੀ ਅਨਪੜ੍ਹ ਹੀ ਹਾਂ।
ਇਹ ਵੀ ਆ ਗੂਠਾ ਸਾਹਿਬ ਹੀ ਆ।
ਤਾਂ ਤਾਂ ਫਿਰ ਜਗਨੂ ਜਗਨੇ ਅੜ ਗਿਆ।
ਮਾਸੜਾ ਤੂੰ ਨਹੀਂ ਜਾਣਾ ਕਿਤੇ?
ਸਾਡਾ ਤਾਂ ਇੱਥੇ ਹੀ ਆ ਸਭ ਕੁਛ।
ਇੱਥੇ ਹੀ ਕੈਨੇਡਾ ਆਦੇ ਪੋਤੇ ਪੋਤੀਆਂ ਸ਼ਹਿਰ ਆ ਵੀ।
ਅਸੀਂ ਤਾਂ ਹੁਣ ਹਾਂ, ਅਸੀਂ ਤਾਂ ਹੁਣ ਕਿ ਸੱਚਖੰਡ ਹੀ ਜਾਵਾਂਗੇ, ਹੋਰ ਤਾਂ ਨਹੀਂ ਸਾਨੂੰ ਕਿਸੇ ਨੇ ਝੱਲਣਾ ਹੁਣ।
ਹਾਂ ਮਾਸੜਾ, ਮਾਸੀ ਤੈਨੂੰ ਕੱਲੇ ਨੂੰ ਛੱਡ ਕੇ ਜਾ ਵੜਨ ਦੀ, ਦੇਖ ਲਾ।
ਹੈਂ।
ਹੈ ਐ ਆਹ ਤਾਂ ਵੀ ਗੱਲ ਸਿਰਾ ਕਰਤੀ ਮਾਸੜ ਨੇ ਜਮਾ।
ਕੱਲੇ ਆਏ, ਕੱਲੇ ਜਾਣਾ। ਜਿਹੜਾ ਦੁਨੀਆ ਮਤਲਬੀ ਹੈ, ਉੱਥੇ ਸਭ ਕੁ ਉੱਥੇ ਹੋਣੇ ਦਰਸ਼ਨ
ਹਾਂ, ਸਹੀ ਗੱਲ ਆ, ਨਵੇੜੇ ਤਾਂ ਉੱਥੇ ਹੀ ਹੋਣੇ ਆ।
ਉੱਥੇ ਹੋਣੇ।
ਚੰਗਾ ਕਰੇਗਾ ਚੰਗਾ ਫਲ,
ਆਪਣਾ ਹੀ ਵਿਚਾਰੇ
ਹਾਂ, ਮਾੜਾ ਫਲ, ਸਹੀ ਗੱਲ ਆ।
ਮਾੜਾ ਕਰੇਗਾ ਮਾੜਾ। ਇਹਨੂੰ ਜ਼ੋਰ ਲੱਗ ਗਿਆ ਬੀਤਾ, ਕਹਿੰਦਾ ਵੀ ਮੈਨੂੰ ਵੀ ਅਹ, ਜਦੋਂ ਦਾ ਆਪਣੇ ਉਜਾੜਾ ਹੋਇਆ ਮੁਸਲਮਾਨਾਂ ਦਾ, ਵੀ ਤੂੰ ਮੈਨੂੰ ਉਹ ਸਾਰੀ ਸਟੋਰੀ ਸੁਣਾ।
ਹਾਂ।
ਇਹਨੂੰ ਸਾਰਾ ਪਤਾ।
ਅੱਛਾ ਮਾਸੜਾ, ਪਤਾ ਤੈਨੂੰ ਜਦੋਂ ਵੰਡ ਹੋਈ ਆਪਣੀ, ਜਦੋਂ ਵੰਡ ਹੋਈ ਆ, ਦੇਸ਼ ਵੰਡਿਆ ਗਿਆ ਆਪਣਾ?
ਪਤਾ ਨਹੀਂ ਕਦੋਂ ਹੋਇਆ।
ਲ- ਮਾਸੜ ਦਾ ਕਹਿੰਦਾ ਮ- ਮੁੱਕਰ ਗਿਆ ਮਾਸੀ।
ਨਹੀਂ ਪਤਾ ਮਰੱਬੇ ਬੰਦੀ ਵੇਲੇ ਦਾ ਇਹਨੂੰ।
ਦੱਸਦਾ ਨੀ ਫਿਰ ਜਾਣ ਕੇ
ਦਿਮਾਗ 'ਚ ਹੌਲੀ ਹੌਲੀ
ਗੱਲ। ਹਾਂ,
ਹਾਂ ਹੁੰਦੀ ਆ। ਫਿਰ ਵੀ ਨੱਬੇ ਇਕਾਨਵੇਂ ਸਾਲ ਦੀ ਉਮਰ ਹੋ ਗਈ ਹੁਣ, ਇੱਕ ਤੇ ਨਿੱਕਾ ਵਾ ਵੀ ਚੇਤੇ ਰਹੂ।
ਇਹ ਤਾਂ ਹੈ।
ਆ ਕਿੱਧਰ ਦੀ ਸ਼ਾਰਟਕਟ ਮਾਰ ਗਈ।
ਮਾਸੜਾ, ਕਿਹੜੇ ਸੰਨ ਦਾ ਜਨਮ ਆ ਤੁਹਾਡਾ?
ਸੰਨ ਮੇਰਾ ਹੈਗਾ ਪੈਂਤੀ ਸੌ ਛੱਤੀ।
ਪੈਂ- ਉੱਨੀ ਸੌ ਪੈਂਤੀ ਛੱਤੀ ਦਾ।
ਛੱਤੀ ਤੇ ਚੜ੍ਹਦੇ ਦਾ।
ਠੀਕ ਆ। ਕਿਹੜੇ ਕਿੱਥੇ, ਇੱਧਰ ਹੀ ਹੋਇਆ ਸੀ ਕਿ ਪਾਕਿਸਤਾਨ?
ਕਿਹੜੇ ਪਾਕਿਸਤਾਨ?
ਨਹੀਂ, ਮੀਨ ਕਿਹੜੇ ਪਿੰਡ ਹੋਇਆ ਸੀ?
ਮੈਨੂੰ ਕੀ ਪਤਾ ਪਾਕਿਸਤਾਨ ਕਿਹੜਾ ਹੈ? ਅਸੀਂ ਤਾਂ ਪਾਕਿਸਤਾਨ ਦਾ ਮੂੰਹ ਨਹੀਂ ਦੇਖਿਆ।
ਹਾਂ, ਆਹੀ ਜੱਦੀ ਪਿੰਡ ਆ ਮਾਸੜਾ?
ਬਸ ਆਹ ਹੈ।
ਫੇਰ ਤਾਂ ਠੀਕ ਹੈ। ਠੀਕ ਆ, ਤਾਂ ਹੀ ਫਿਰ।
ਮਾਰੂ ਹੁਣ ਮੇਰੇ ਫੋਨ ਤੇ।
ਹਾਂ ਹਾਂ।
ਹੂੰ ਹੂੰ
ਆ ਲੈ।
ਨਾਨੀ ਤਾਂ ਡੁੱਬੜੇ ਐ ਚੱਕ ਦਿੰਦੇ ਤਾਂ ਭਰ ਦਿੰਦੇ ਆ, ਭਰ ਦਿੰਦੇ ਆ।
ਚੱਲ ਠੀਕ ਆ ਮੈਂ।
ਹੂੰ ਜਾਣਾ।
ਵਾਹ ਨੂੰ ਲੈ।
ਹਾਂ, ਰੋਣਾ ਕਾਹਤੋਂ ਆ ਯਾਰ?
ਸਹੀ ਗੱਲ ਆ।
ਦੱਸ, ਇੰਨੇ ਉਹ ਫਿਰ ਜੀ ਕਿਵੇਂ ਲੱਗੂਗਾ?
ਹਾਂ, ਮਸਾ ਤਾਂ ਦੇਣਾ ਯਾਰ।
ਹਾਂ, ਮਸਾਂ ਸਾਨੂੰ ਦੇਣਾ ਹੈ ਸੁੱਖਾਂ ਸੁੱਖ ਦਿਨ, ਰੋਣਾ ਨਹੀਂ ਜਾਣੇ।
ਹੂੰ ਲੈ।
ਪਾਗਲ ਨਾ ਹੋਵੇ, ਮੈਂ ਤਾਂ ਰੋਂਦੀ ਨਹੀਂ।
ਹੂੰ
ਸਹੀ ਗੱਲ ਆ।
ਹਨਾ, ਬਸ।
ਕੁਛ ਨਹੀਂ ਹੁੰਦਾ।
ਜਾਣਾ ਹੀ ਆ ਹੁਣ, ਪਾਲੇ ਪੋਸੇ ਪੜਾਏ ਹੁਣ
ਤੂੰ ਆਹ ਕਿਤੇ ਕੀ ਫਿਰਦਾ?
ਕੋਈ
ਨਾ। ਗੱਲ ਠੀਕ ਆ, ਰੋਣਾ ਕਾਹਤੋਂ ਸੁੱਖੀ ਸਾਂਦੀ?
ਚੱਲ ਠੀਕ ਆ, ਧਿਆਨ ਰੱਖੀ, ਠੀਕ ਆ।
ਹਾਂ।
ਉਹ ਮਗਰ
ਆ ਖੁਸ਼ੀ ਵੀ ਰੋਪੀ ਵੇ ਇਹ ਤਾਂ।
ਆ ਲਾ ਭੈਣੇ।
ਰੋਣੀ ਕਾ।
ਉਹ ਕੋਈ ਨਾ, ਕੁਛ ਨਹੀਂ ਹੁੰਦਾ।
ਚੱਲ ਕੋਈ ਚੱਲ ਚਲੋ। ਵੱਡੀ ਕਿੱਥੇ ਆ?
ਪਤਾ ਨਹੀਂ ਵੱਡੀ ਕਿੱਧਰ ਗਈ।
ਚੱਲ ਠੀਕ ਆ।
ਵੱਡੀ ਪਤਾ ਨਹੀਂ ਕਿੱਧਰ ਅੰਦਰ ਗਈ।
ਉਹ ਫੜਾ ਮੀਤ, ਤੇਰਾ ਚਾਚਾ ਬਾਹਰ ਆ।
ਹੂੰ, ਧਿਆਨ ਰੱਖਿਆ ਤੁਸੀਂ। ਚੱਲ ਠੀਕ ਆ।
ਆਹੋ, ਦੇ ਦੇ ਭਰਾ।
ਉਹ ਕੋਈ ਨਾ, ਰੋਣਾ ਨਹੀਂ।
ਚੱਲ ਨਾਨਾ ਤਾਂ ਉੱਥੇ ਹੀ ਆ, ਤੇਰੇ ਕੋਲੇ ਹੀ ਆ।
ਉਹ ਪੈਸੇ ਲੈ ਲਓ, ਆ ਜਾਓ। ਪੈਸੇ ਉੱਤੋਂ ਨਹੀਂ ਸਿੱਟਣੇ ਆ।
ਹਾਂ,
ਤੇ ਚੰਨ ਦੇਵਾਂਗੇ ਬਾਹਰ ਰੋਕ ਕੇ।
ਮੂੰਹ ਚ ਪਾ ਦੇ ਪੂਰਾ ਬਸ।
ਇਹ ਕਿੱਧਰ ਗਿਆ?
ਚੱਲ ਠੀਕ ਆ ਆਂਟੀ।
ਗੇਬਾ ਕਿੱਥੇ ਆ? ਗੇਬਾ।
ਪਟਵਾਰੀ ਕੈਮਰਾਮੈਨ।
ਓਏ ਸਾਰੇ ਹੀ ਚੱਕ ਲੈ, ਚਣੇ ਪਏ ਆ, ਗੁੜ ਨਾਲ ਖਾਂਦੇ ਜਾਵਾਂਗੇ।
ਕਿਉਂ ਹੁਣ ਅਸਲੀ ਦੇ ਕੇ ਜਾ ਇਹਨਾਂ ਨੂੰ, ਇਹ ਕਹਿੰਦੇ ਹੈਂ ਵਿਆਹ ਨੂੰ ਆਈ ਪੈਸੇ ਡੇਗਣੇ ਆ ਕਹਿੰਦਾ ਤੇਰੇ।
ਗੁੜ ਵਾਲੀ ਪਲੇਟ ਕਿੱਧਰ ਗਈ?
ਓਕੇ ਬਈ।
ਚੱਲ ਠੀਕ ਆ ਫਿਰ।
ਚੰਗਾ ਪੁੱਤ, ਚਲੋ ਬਈ।
ਓਕੇ। ਚੱਲ ਚੰਗਾ, ਓਕੇ, ਚਲੋ ਬਈ, ਚਲੋ ਬਈ।
ਚਲੋ ਬਈ। ਆ ਪੈਸੇ ਤਾਂ ਇਕੱਠੇ ਕਰ ਲੈ।
ਓਏ ਆ ਤਾਂ ਕਰ ਲੋ ਇਕੱਠੇ ਬਈ। ਚਲੋ ਵਧ ਗਿਆ, ਹੋ ਗਿਆ, ਕੋਈ ਨਾ। ਸਹੀ ਆ, ਕੋਈ ਨਾ, ਚੁੱਪ ਚੁੱਪ, ਉਹੀ ਤਾਂ ਹੈ। ਚੱਲ ਕੋਈ ਨਾ, ਚੁੱਪ ਕੋਈ ਨਾ। ਘਰ ਛੱਡਣੇ ਬਹੁਤ ਔਖੇ ਆ, ਘਰ ਛੱਡਣੇ ਬਹੁਤ ਔਖੇ ਆ।
ਪੁੱਤ ਤੋਰਨੇ ਵੀ ਔਖੇ।
ਸਹੀ ਗੱਲ ਆ, ਉਹੀ ਤਾਂ ਹੈ। ਚੱਲ ਕੋਈ ਨਾ।
ਕਮਾਨ ਖੱਟਣ ਸੁੱਖ।
ਹਾਂ।
ਮਹਾਰਾਜ ਫੇਰ ਆਜੂ, ਹੁਣ ਤਾਂ ਅੱਗੇ ਔਖਾ ਸੀ।
ਹਾਂ, ਸਹੀ ਗੱਲ। ਹੁਣ ਤਾਂ ਫੋਨ ਆ ਗਏ, ਵੀਡੀਓ ਕਾਲ ਤੇ ਨਾਲ ਹੀ ਗੱਲ ਕਰ ਦੇਣੀ ਆਪਾਂ।
ਆ ਬੁੜੇ ਵਰਗਿਆਂ ਦਾ।
ਹਾਂ, ਸਹੀ ਗੱਲ ਆ। ਹੂੰ।